ਹਾਂਜੀ ਮਿੱਤਰੋ, ਅੱਜ ਡਾਕਟਰ ਸਾਹਿਬ ਪਹੁੰਚੇ ਹੋਏ ਸੀ ਪਿੰਡ ਭੂਰੇ, ਜ਼ਿਲ੍ਹਾ ਬਰਨਾਲਾ, ਮਲਕੀਤ ਸਿੰਘ ਕੀਤੂ ਦੇ ਖੇਤ ਪਹੁੰਚੇ ਹੋਏ ਸੀਗੇ। ਪੂਰੀ ਜਾਣਕਾਰੀ ਮੱਕੀ ਦੀ ਦਿੱਤੀ ਆ, ਕਿੰਨੇ ਟਾਈਮ ਤੋਂ ਚਾਰ ਪੈਂਦਾ, ਕਿੰਨੇ ਨੂੰ ਪਾਣੀ ਲੱਗਦਾ, ਕਿੰਨੀਆਂ ਨੂੰ ਰੇਹ ਸਪਰੇਆਂ ਹੁੰਦੀਆਂ ਨੇ, ਪੂਰੀ ਜਾਣਕਾਰੀ ਦਿੱਤੀ ਆ, ਕਿੱਦਾਂ ਚਾਰ ਪੈਂਦਾ, ਸਾਰੀ ਜਾਣਕਾਰੀ ਡਾਕਟਰ ਸਾਹਿਬ ਨੇ ਕੈਂਪ ਦੇ ਵਿੱਚ ਦਿੱਤੀ ਆ। ਵੀਡੀਓ ਪੂਰੀ ਪ੍ਰੋਪਰ ਬਣੀ ਹੋਈ ਆ, ਤੁਸੀਂ ਪੂਰੇ ਧਿਆਨ ਨਾਲ ਸੁਣਨੀ ਆ। ਤੇ ਬਾਕੀ ਜੇ ਕਿਸੇ ਭਰਾ ਨੇ ਕੋਈ ਬੀ ਲੈਣਾ ਜਾਂ ਰੇਹ ਸਪਰੇਅ ਲੈਣੀ ਆ ਤਾਂ ਬਾਈ ਚਮਕੌਰ ਸਿੰਘ ਮਾਨ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਰਵੀ ਖੇਤੀ ਸੇਵਾ ਸੈਂਟਰ ਪਿੰਡ ਹਰੀਗੜ੍ਹ। ਤੇ ਕੋਈ ਵੀ ਦਵਾਈ ਲੈਣੀ ਆ, ਕੋਈ ਜਾਣਕਾਰੀ ਲੈਣੀ ਆ, ਜੇ ਦਵਾਈ ਵੀ ਕੋਈ ਨਹੀਂ ਲੈਣੀ, ਜੇ ਕੋਈ ਜਾਣਕਾਰੀ ਲੈਣੀ ਆ ਨਾ, ਤਾਂ ਵੀ ਤੁਸੀਂ ਬਾਈ ਦਾ ਨੰਬਰ ਸਕਰੀਨ 'ਤੇ ਚੱਲੀ ਜਾਂਦਾ, ਤੁਸੀਂ ਫੋਨ 'ਤੇ ਗੱਲਬਾਤ ਕਰ ਲਿਓ। ਇਹ ਤੋਂ ਬਾਅਦ ਆਪਾਂ ਚਲਾਵਾਂਗੇ ਵੀਡੀਓ, ਡਾਕਟਰ ਸਾਹਿਬ ਨੇ ਕਿਵੇਂ ਕਿਵੇਂ ਸਮਝਾਇਆ, ਤੁਸੀਂ ਪੂਰੇ ਗੌਰ ਨਾਲ ਸੁਣਨੀ ਆ। ਪਿੰਡ ਭੂਰੇ ਮਲਕੀਤ ਸਿੰਘ ਕੀਤੂ ਦੇ ਖੇਤ ਕੈਂਪ ਸੀਗਾ ਪਹਿਲਾਂ, ਦੋ ਦਿਨ ਪਹਿਲਾਂ ਬਾਈ ਬਲਵੀਰ ਦੇ ਖੇਤ ਲਾਇਆ ਸੀਗਾ, ਹੁਣ ਸਾਰੇ ਥਾਂ 'ਤੇ ਕੈਂਪ ਲਾ ਆਏ ਸਾਲ ਦੀ ਤਰ੍ਹਾਂ ਲਾ ਰਹੇ ਨੇ। ਅਤੇ ਪੂਰਾ ਵਧੀਆ ਬੀਜ ਸੀ ਬਾਈ, ਪੂਰਾ ਵਧੀਆ ਰਿਜ਼ਲਟ ਆਇਆ ਅਤੇ ਪੂਰਾ ਤਸੱਲੀ ਭਰੀ ਹੋਈ ਆ। ਬਾਕੀ ਤੁਸੀਂ ਗੱਲਬਾਤ ਡਾਕਟਰ ਸਾਹਿਬ ਦੀ ਆਪ ਸੁਣਿਓ। ਜੇ ਕਿਸੇ ਵੀ ਭਰਾ ਨੂੰ ਬੀਜ ਦੀ ਲੋੜ ਹੈ, ਦਵਾਈਆਂ ਦੀ ਲੋੜ ਆ, ਤਾਂ ਬਾਈ ਮ ਚਮਕੌਰ ਸਿੰਘ ਮਾਨ ਹਰੀਗੜ੍ਹ ਵਾਲਿਆਂ ਨਾਲ ਗੱਲਬਾਤ ਜ਼ਰੂਰ ਕਰ ਲਿਓ। ਸਕਰੀਨ 'ਤੇ ਨੰਬਰ ਚੱਲੀ ਜਾਂਦਾ, ਆ ਜਾਓ।
ਉਹ ਇੱਕ ਦੋ ਚੀਜ਼ ਵੇਚਦੀ ਆ, ਬਾਕੀ ਉਹਨਾਂ ਦਾ ਕੁਝ ਨਹੀਂ ਵਿਕਦਾ। ਪਰ ਇਹ ਇੱਕ ਇਹੋ ਜਿਹੀ ਕੰਪਨੀ ਹੈ ਜਿਹਦਾ ਹਰ ਚੀਜ਼ ਵਿਕਦੀ ਹੈ ਤੇ ਹਰ ਚੀਜ਼ ਇਹ ਵਧੀਆ ਕਿਸਾਨਾਂ ਨੂੰ ਦੇਣ ਦੀ ਕੋਸ਼ਿਸ਼ ਕਰੀ। ਤਾਂ ਇੰਨਾ ਕੰਪਨੀ ਬਾਰੇ ਸੀ। ਅੱਜ ਜਿਹੜਾ ਤੁਹਾਨੂੰ ਇਕੱਠੇ ਕਰਨ ਦਾ ਮਕਸਦ ਇੱਥੇ ਹੈਗਾ ਬਾਈ ਜੀ, ਉਹ ਇਹ ਹੈ ਵੀ ਦੇਖੋ, ਮੈਂ ਅਸੀਂ ਬੀਜਣ ਤੋਂ ਪਹਿਲਾਂ ਵੀ ਤੁਹਾਡੇ ਪਿੰਡ ਆਉਣਾ, ਜਦੋਂ ਤੁਸੀਂ ਕਣਕ ਜੀ ਵੱਢਣ ਦੇ ਨੇੜੇ ਹੁੰਦੇ ਹੋ, ਅਸੀਂ ਤੁਹਾਨੂੰ ਕਹਿੰਦੇ ਆ ਬਾਈ ਜੀ ਆਹ ਬੀ ਲਾਈ, ਇਹ ਆਏ ਆ ਜੀ, ਇਹਦਾ ਝਾੜ ਵਧੀਆ, ਇਹਦੀ ਛੱਲੀ ਵਧੀਆ, ਇਹਨੂੰ ਦਾਣਾ ਵਧੀਆ ਪੈਂਦਾ, ਸਾਰੀਆਂ ਗੱਲਾਂ ਕਰਦੇ ਆ। ਪਰ ਉਹ ਕੀ ਆ, ਐ ਵਿਸ਼ਵਾਸੀਆਂ ਗੱਲਾਂ ਹੁੰਦੀਆਂ। ਠੀਕ ਆ, ਤੁਸੀਂ ਯਕੀਨ ਕਰ ਲਓਗੇ, ਪਰ ਉਹ ਗੱਲ ਐ ਵਿਸ਼ਵਾਸੀ ਹੁੰਦੀ ਆ, ਉਹਨੂੰ ਪੂਰਾ ਆਪਾਂ ਵਿਸ਼ਵਾਸ ਨਹੀਂ ਕਰਦੇ।
ਅੱਗੇ ਲੰਘ ਜਾਓ, ਇੱਧਰ ਪਈਆਂ ਨੇ ਜੀ। ਆਜੋ, ਲੰਘੇ ਹੋ ਜੀ ਅੱਗੇ।
ਪਰ ਜਿਹੜੀ ਆਪਾਂ ਖੜੀ ਫਸਲ ਦੇਖ ਲੈਣੀ ਹੈ ਕਿਤੇ ਔਰ ਆਪਦੇ ਪਿੰਡ 'ਚ ਦੇਖ ਲੈਣੀ ਹੈ, ਉਹਦਾ ਬਹੁਤ ਵੱਡਾ ਫਰਕ ਹੈ। ਉਹਨੂੰ ਕਿਸਾਨ ਦੀ ਅੱਖ ਬੜੀ ਪਾਰਖੂ ਹੁੰਦੀ ਹੈ ਬਾਈ ਜੀ, ਉਹ ਆਪਦੀ ਪਾਰਖੂ ਅੱਖ ਨਾਲ ਉਹਦੇ ਗੁਣ ਔਗਣ, ਊਚ ਨੀਮ, ਕਮੀਆਂ। ਚਲੋ ਜੇ ਕੋਈ ਕਮੀਆਂ ਹੁੰਦੀਆਂ, ਅਸੀਂ ਵੀ ਪੌਦਿਆਂ 'ਚ ਕੋਈ ਕਮੀ ਹੋਈ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਫਿਰ ਅਸੀਂ ਸਾਡੇ ਜਿਹੜੇ ਸਾਇੰਸਦਾਨ ਹੈ, ਬੀਜਾਂ ਦੀ ਖੋਜ ਕਰਦੇ ਆ, ਜਿਹੜੇ ਬਰੀਡਰ ਆ, ਉਹਨਾਂ ਤੱਕ ਪਹੁੰਚਾਉਣੇ ਆ ਵੀ ਇਹ ਜੇ ਕਰਕੇ ਆਹ ਚੀਜ਼ ਦੀ ਲੋੜ ਹੈ ਕਿਸਾਨਾਂ ਨੂੰ, ਫਿਰ ਉਹ ਦੋ ਚਾਰ ਸਾਲਾਂ ਸੁਧਾਰ ਕਰਕੇ ਫਿਰ ਦੁਬਾਰੇ ਆਪਣੇ ਤੱਕ ਆਉਂਦੀ। ਯਾਨੀ ਕਿ ਖੜੀ ਫਸਲ ਦੇ ਉੱਤੇ ਸੱਦਣ ਦਾ ਇਹੀ ਮਕਸਦ ਹੁੰਦਾ ਵੀ ਆਪਾਂ ਜਿਹੜੀ ਖੜੀ ਫਸਲ ਦੇ ਵਿੱਚ ਕੋਈ ਗੁਣ, ਕਮੀਆਂ, ਕੋਈ ਔਗਣ, ਜਾਂ ਆਪਾਂ ਨੂੰ ਕਿਵੇਂ ਲੱਗੀ, ਜਾਂ ਆਪਾਂ ਇਹਦੇ 'ਚ ਹੋਰ ਕੀ ਸੁਧਾਰ ਕਰ ਸਕਦੇ ਹਾਂ, ਜਾਂ ਉਹ ਵਧੀਆ ਚੀਜ਼ ਆ ਵੀ ਆਪਾਂ ਇਹਨੂੰ ਅੱਗੇ ਤੋਂ ਅਪਣਾ ਲਈਏ। ਤਾਂ ਜਿਹੜੀ ਅੱਜ ਦਾ ਆਪਣਾ ਵਿਸ਼ਾ ਬਾਈ ਜੀ, ਉਹ ਮੱਕੀ ਦਾ। ਹੁਣ ਮੈਂ ਮੱਕੀ ਦੀ ਇੱਥੇ ਥੋੜ੍ਹੀ ਜਿਹੀ ਗੱਲ ਕਰਾਂ, ਮੱਕੀ ਬੜੀ ਤੇਜ਼ੀ ਨਾਲ ਵਧੀ ਹੈ। ਆਪਾਂ ਕਿਉਂਕਿ ਕਣਕ ਝੋਨੇ ਵਾਲੀ ਸੀਗੇ ਪਹਿਲਾਂ, ਕਣਕ ਆਪਣਾ ਕਣਕ ਨਰਮੇ ਵਾਲੇ ਸੀ, ਫਿਰ ਆਪਾਂ ਕਣਕ ਝੋਨੇ ਵਾਲੇ ਹੋ ਗਏ। ਨਰਮਾ ਆਉਣ ਵਾਲੇ ਆਪਾਂ ਨਰਮਾ ਛੱਡ ਕੇ ਕੰਨੀ ਕਰਾ ਕੇ ਝੋਨਾ ਲਾਉਣ ਲੱਗ ਗਏ। ਹੁਣ ਆਪਾਂ ਕਣਕ ਝੋਨੇ ਦੇ ਨਾਲ ਨਾਲ ਇੱਕ ਤੀਜੀ ਫਸਲ ਵੀ ਆਪਣੇ ਰੂਪ ਧਾਰਨ ਕਰ ਰਹੀ ਹੈ, ਉਹ ਹੈ ਮੱਕੀ। ਔਰ ਜੇ ਮੈਂ ਮੱਕੀ ਦੀ ਆਪਣੇ ਗੱਲ ਕਰਾਂ ਤਾਂ ਮੱਕੀ ਆਪਣੇ ਅਚਾਰ ਦੇ ਰੂਪ 'ਚ ਹੀ ਆਈ ਹੈ। ਹਾਲਾਂਕਿ ਜਿਵੇਂ ਆਹ ਮੱਕੀ ਖੜੀ ਹੈ, ਜੇ ਬਾਈ ਨੇ ਪਕਾਉਣੀ ਹੋਵੇ ਤਾਂ ਮੈਂ ਲਿਖ ਕੇ ਦੇ ਸਕਦਾ ਪੈਂਤੀ ਚਾਲੀ ਕੁਆਂਟਲ ਅਨਾਜ ਇਹਦੇ 'ਚ ਅੱਜ ਹੈਗਾ, ਚਾਲੀ ਕੁਆਂਟਲ ਦਾਣਿਆਂ ਤੋਂ ਇਹ ਘਟਦੀ ਨਹੀਂ। ਔਰ ਅੱਜ ਦਾ ਜਿਹੜਾ ਰੇਟ ਆ ਉਹ ਵੀ ਦੋ ਹਜ਼ਾਰ ਹੈ।
ਯਾਨੀ ਕਿ ਚਲੋ ਆਪਾਂ ਉਧਰ ਨੂੰ ਨਹੀਂ ਜਾਂਦੇ ਹਲੇ, ਪਰ ਮੈਂ ਤੁਹਾਨੂੰ ਇੱਕ ਗੱਲ ਇਹ ਵੀ ਦੱਸਦਾ ਬਾਈ ਜੀ, ਜਿਹੜਾ ਮੱਕੀ ਹੈ ਦੁਨੀਆ ਦੇ ਉੱਪਰ ਸਭ ਤੋਂ ਵੱਧ ਬੀਜੀ ਜਾਣ ਵਾਲੀ ਫਸਲ ਹੈ। ਜਿਹੜੀ ਮੱਕੀ ਹੈ ਦੁਨੀਆ ਦੇ ਉੱਤੇ ਸਭ ਤੋਂ ਵੱਧ ਖਾਧੀ ਜਾਣ ਵਾਲੀ ਫਸਲ ਹੈ। ਇੱਕ ਇਹੋ ਜਿਹੀ ਇਹ ਫਸਲ ਹੈ ਜਿਹਨੂੰ ਪਸ਼ੂ, ਪੰਛੀ, ਜਾਨਵਰ, ਬੰਦੇ ਹਰ ਚੀਜ਼ ਖਾਂਦੀ ਹੈ। ਤੇ ਹੁਣ ਤਾਂ ਇਹਨੂੰ ਤੁਹਾਡੀਆਂ ਗੱਡੀਆਂ ਤੇ ਮੋਟਰਸਾਈਕਲ ਵੀ ਖਾਣ ਲੱਗ ਗਏ। ਉਹ ਕਿਵੇਂ? ਕਿਉਂਕਿ ਤੁਸੀਂ ਇੱਕ ਜਿਹੜੇ ਮੁੰਡੇ YouTube ਦੇਖਦੇ ਆ ਜਾਂ ਉਹ ਐਥੇਨੋਲ ਬਲੈਂਡਡ ਦੀ ਗੱਲ ਸੁਣਦੇ ਹੋਣਗੇ। ਐਥੇਨੋਲ ਭਾਰਤ ਸਰਕਾਰ ਨੇ ਜਿਹੜਾ, ਕਿਉਂਕਿ ਆਪਣਾ ਸਭ ਤੋਂ ਵੱਧ ਜਿਹੜਾ ਮੁਦਰਾ ਭੰਡਾਰ ਉਹ ਕਿੱਥੇ ਜਾਂਦਾ? ਡੀਜ਼ਲ ਤੇ ਪੈਟਰੋਲ 'ਚ। ਅੱਜ ਡੀਜ਼ਲ ਤੇ ਪੈਟਰੋਲ ਜਿਹੜਾ ਤੁਸੀਂ ਵਰਤਦੇ ਹੋ ਉਹਦੇ 'ਚ ਵੀਹ ਪਰਸੈਂਟ ਐਥੇਨੋਲ ਮਿਕਸ ਕਰਤਾ। ਤੇ ਐਥੇਨੋਲ ਦਾ ਸਰੋਤ ਕੀ ਆ? ਮੱਕੀ। ਤਾਂ ਮੈਂ ਕਹਿ ਰਿਹਾ ਸੀ ਵੀ ਤੁਹਾਡੇ ਮੋਟਰਸਾਈਕਲ, ਕਾਰਾਂ, ਟਰੈਕਟਰ ਵੀ ਇਹਨੂੰ ਖਾਣ ਲੱਗ ਗਏ, ਤਾਂ ਹੀ ਇਹਦੇ ਰੇਟ ਇੰਨੇ ਅਪ ਹੋ ਰਹੇ ਆ, ਤਾਂ ਹੀ ਤੁਹਾਨੂੰ ਮੱਕੀ ਆਏ ਸਾਲ ਵਧਾਉਣੀ ਪਿਆ ਕਰੂਗੀ। ਹਾਲਾਂਕਿ ਠੀਕ ਆ, ਕੁਛ ਨਿੰਦਣਗੇ, ਕੁਛ ਸਲਾਉਣਗੇ, ਕੁਛ ਛੱਡਣਗੇ, ਕੁਛ ਜੁੜਨਗੇ, ਇਹ ਦੁਨੀਆਂਦਾਰੀ ਆ, ਚੱਲਦਾ ਰਹਿਣਾ। ਪਰ ਐਥੇਨੋਲ ਦੀਆਂ ਤਿੰਨ ਫੈਕਟਰੀਆਂ ਆਪਣੇ ਚੱਲ ਚੁੱਕੀਆਂ। ਇੱਕ ਰਾਣੇ ਗੁਰਜੀਤ ਦੀ, ਇੱਕ ਇੱਧਰ ਸਾਡੇ ਰਾਮੇ ਕੋਲੇ ਪਿੰਡ ਆ, ਮੇਰੇ ਪਿੰਡ ਦਾ ਨਾਮ ਧਿਆਨ ਚ, ਰਾਮਾ ਰਿਫਾਈਨਰੀ ਦੇ ਨਾਲ, ਉੱਥੋਂ ਐਥੇਨੋਲ ਤਿਆਰ ਕਰਕੇ ਰਿਫਾਈਨਰੀ ਨੂੰ ਦਿੰਦੇ ਆ, ਰਿਫਾਈਨਰੀ ਡੀਜ਼ਲ ਪੈਟਰੋਲ 'ਚ ਮਿਕਸ ਕਰਕੇ ਆਪਾਂ ਨੂੰ ਭੇਜਦੀ। ਪਰ ਭਾਰਤ ਸਰਕਾਰ ਦਾ ਟੀਚਾ ਪੰਜਾਹ ਪਰਸੈਂਟ ਦਾ ਵੀ ਪੰਜਾਹ ਪੈਸੇ ਐਥੇਨੋਲ ਆਪਾਂ ਡੀਜ਼ਲ ਪੈਟਰੋਲ 'ਚ ਮਿਕਸ ਕਰ ਦਈਏ। ਇਹ ਤੁਸੀਂ ਵੀ ਗੱਲਾਂ ਸੁਣਦੇ ਹੋ ਕਿ ਤੁਸੀਂ ਅਕਸਰ YouTube, Facebook ਤੇ ਵੀ ਦੇਖਦੇ ਹੋ। ਤਾਂ ਮੇਰਾ ਕਹਿਣ ਤੋਂ ਭਾਵ ਹੈ ਵੀ ਜਿਹੜਾ ਮੱਕੀ ਅਨਾਜ ਆ ਉਹਦੀ ਆਉਣ ਵਾਲੇ ਟਾਈਮ ਦੇ ਵਿੱਚ ਮਤਲਬ ਜਿਹੜੀ ਖਪਤ ਆ ਉਹ ਵਧਣ ਵਧੂਗੀ ਵਧੂਗੀ, ਚਾਂਸ ਵਾਲੀ ਤਾਂ ਗੱਲ ਹੀ ਛੱਡ। ਹੁਣ ਇੱਕ ਦੂਜਾ ਜਿਹੜਾ ਇਹਦੇ ਨਾਲ ਨਾਲ, ਚਲੋ ਠੀਕ ਆ, ਆਪਾਂ ਇੱਕ ਵਾਰੀ ਸਾਈਲੇਜ ਦੇ ਰੂਪ 'ਚ ਵਰਤ ਰਹੇ ਹਾਂ, ਆਪਣੇ ਕੋਲ ਇੰਨਾ ਟਾਈਮ ਨਹੀਂ ਆ, ਉਹ ਮੈਂ ਪੱਖ ਤੋਂ ਸਮਝਦਾ। ਪਰ ਜਿਹੜਾ ਇੱਕ ਸਾਡੀਆਂ ਸਰਕਾਰਾਂ ਤਾਂ ਨਹੀਂ ਹਲੇ ਡਰਦੀਆਂ, ਸਰਕਾਰਾਂ ਤਾਂ ਚਾਲੂ ਹੁੰਦੀਆਂ ਨੇ, ਇਹ ਤਾਂ ਪੰਜ ਸਾਲ ਲਈ ਆਉਂਦੀਆਂ। ਸਾਡਾ ਜਿਹੜਾ ਖੇਤੀਬਾੜੀ ਡਿਪਾਰਟਮੈਂਟ ਉਹ ਕਿਤੇ ਨਾ ਕਿਤੇ ਇਸ ਚੀਜ਼ ਦਾ ਉਹ ਉਹਨਾਂ ਦੇ ਇੰਟਰਨਲੀ ਗੱਲਾਂ ਚੱਲ ਪਈਆਂ ਵੀ ਯਾਰ ਕਿਤੇ ਕਿਸਾਨ ਕਣਕ ਛੱਡ ਕੇ ਮੱਕੀ ਨਾ ਲਾਉਣ ਲੱਗ ਪਏ। ਹੁਣ ਤੁਸੀਂ ਕਹੋਗੇ ਵੀ ਕਣਕ ਛੱਡ ਕੇ ਮੱਕੀ ਕਿਵੇਂ ਲੱਗੂ? ਦੇਖੋ ਖੇਤੀ ਬਾਈ ਜੀ ਕਮਰਸ਼ਲਾਈਜ਼ ਆ, ਆਪਾਂ ਪੈਸੇ ਲਈ ਕਰਦੇ ਆ। ਜੇ ਨਰਮੇ ਘਾਟਾ ਦੇਣ ਲੱਗ ਗਏ ਜੀ, ਝੋਨੇ ਚੋਂ ਚਾਰ ਰੁਪਏ ਆਉਣ ਲੱਗ ਗਏ, ਆਪਾਂ ਝੋਨਾ ਲਾਉਣ ਲੱਗ ਗਏ। ਐਂ ਜੇ ਆਪਾਂ ਕਣਕ ਚਾਲੀ ਪੰਤਾਲੀ ਹਜ਼ਾਰ ਦੀ ਹੁੰਦੀ ਹੈ ਤੇ ਇੱਕ ਸੌ ਪੰਤਾਲੀ ਪੰਜਾਹ ਦਿਨ ਆਪਾਂ ਨੂੰ ਮਤਲਬ ਟੇਢੀ ਦੇ ਬੀਜ ਦੇ ਵੀ ਟੰਗਦੇ ਆ ਦੋ ਟਾਈਮ ਤੇ, ਵੱਢਣ ਵੇਲੇ ਪੱਕਣ ਵੇਲੇ ਖਤਰਾ ਬਹੁਤ ਹੁੰਦਾ, ਅੱਗ ਨਾ ਲੱਗੇ, ਰਿਸਕ ਬਹੁਤ ਵੱਡੇ ਆ। ਤੇ ਤਿਆਰ ਕਰਨ ਵੇਲੇ ਗੁੱਲੀ ਡੰਡੇ ਦਾ ਬਹੁਤ ਰਿਸਕ ਆ। ਫਿਰ ਵੀ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ ਲਿਮਟ ਆ, ਪੰਤਾਲੀ ਪੰਜਾਹ ਸੰਤਾਲੀ ਹੋ ਜੂ, ਅੜਤਾਲੀ ਪੰਜਾਹ ਹੋ ਜੂ। ਪਰ ਜੇ ਝੋਨੇ ਤੋਂ ਬਾਅਦ ਤਿੰਨ ਮਹੀਨਿਆਂ ਦਾ ਗੈਪ ਹੈਗਾ, ਦਸੰਬਰ ਜਨਵਰੀ ਤੇ ਫਰਵਰੀ, ਨਵੰਬਰ ਦਸੰਬਰ ਤੇ ਜਨਵਰੀ ਕਹਿ ਲਓ, ਮੇਨ ਤਾਂ ਦਸੰਬਰ ਤੇ ਜਨਵਰੀ ਆ, ਦੋ ਮਹੀਨੇ ਮੱਕੀ ਨਹੀਂ ਹੁੰਦੀ ਉੱਤਰ ਭਾਰਤ 'ਚ। ਫਰਵਰੀ ਚੜ੍ਹਦੀ ਜੇ ਮੱਕੀ ਲਾਉਂਗੇ ਉਸੇ ਬਾਣ 'ਚ ਤਾਂ ਬਾਈ ਜੀ ਇਸ ਵਾਰ ਜੇ ਮੈਂ ਗੱਲ ਕਰਾਂ ਤਾਂ ਅੱਸੀ ਅੱਸੀ ਬਿਆਸੀ ਬਿਆਸੀ ਨੱਬੇ ਨੱਬੇ ਬਾਨਵੇਂ ਹਜ਼ਾਰ ਰੁਪਇਆ ਪ੍ਰਤੀ ਕਿੱਲੇ ਦੀ ਵੀ ਮੇਰੇ ਕੋਲੇ ਰਿਪੋਰਟ ਆਪਣੀ ਮੱਕੀ ਦੀ। ਹਾਲਾਂਕਿ ਉੱਥੇ ਬੀਜ ਥੋੜ੍ਹੇ ਜਿਹੇ ਬਦਲ ਜਾਣਗੇ, ਇਹ ਚਾਰ ਵਾਲੇ ਆ, ਉੱਥੇ ਫਿਰ ਤੁਹਾਡੇ ਪਕਾਵੇਂ ਬੀਜ ਆ ਜਾਣਗੇ।
ਤਾਂ ਜਾਣੀ ਕਿ ਕਿਤੇ ਨਾ ਕਿਤੇ ਖਤਰਾ ਇੰਟਰਨਲੀ ਚੱਲ ਪਿਆ, ਔਰ ਜੇ ਕਿਤੇ ਹੋਣ ਲੱਗਿਆ ਤਾਂ ਟਾਈਮ ਵੀ ਨਹੀਂ ਲਾਉਂਦਾ ਕਿਸਾਨ, ਕਿਉਂਕਿ ਬਾਈ ਜੀ ਦੇਖੋ ਸਿੱਧੀ ਗੱਲ ਹੈ ਵੀ ਜੇ ਇੱਕ ਚੋਂ ਪੰਜਾਹ ਹਜ਼ਾਰ ਆ ਰਿਹਾ, ਝੋਨਾ ਹੀ ਲਾਉਣਾ ਬਾਅਦ 'ਚ, ਤੇ ਉੱਥੋਂ ਹੀ ਆਪਾਂ ਨੂੰ ਅੱਸੀ ਹਜ਼ਾਰ ਆਉਣ ਲੱਗ ਗਿਆ, ਤਾਂ ਬੰਦਾ ਕਿਤੇ ਨਾ ਕਿਤੇ ਟਰਾਈ ਕਰੂ, ਦਿਮਾਗ ਲਾਊ ਵੀ ਯਾਰ ਕਿਉਂ ਨਾ ਦੋ ਕਿੱਲੇ ਛੱਡ ਕਣਕ ਦਾ ਖੇੜਾ, ਮੱਕੀ ਲਾ ਲਾਂਗੇ ਫਰਵਰੀ 'ਚ। ਪਰ ਫਰਵਰੀ ਵਾਲੀ ਮੱਕੀ ਤੁਹਾਨੂੰ ਪਤਾ ਹੀ ਹੈ ਝਾੜ ਦਿੰਦੀ ਵੀ ਹੈ, ਕਿਉਂਕਿ ਟੈਂਪਰੇਚਰ ਸਹੀ 'ਚ ਪੱਕ ਜਾਂਦੀ ਹੈ। ਤੇ ਜੇ ਮੈਂ ਅੱਜ ਦੀ ਗੱਲ ਕਰਾਂ ਇਸ ਸਾਈਲੇਜ ਵਾਲੀ ਮੱਕੀ ਦੀ, ਤਾਂ ਆਪਣੀ ਜਿਹੜੀ ਮੱਕੀ ਲੱਗੀ ਇੱਥੇ ਬਾਈ ਜੋ ਡਰੈਗਨ ਬਾਰਾਂ ਸੰਤਾਲੀ ਮੱਕੀ ਲੱਗੀ ਆ, ਬੈਨਰ ਵੀ ਲੱਗੇ ਹੋਏ ਆ। ਇਹਦੀਆਂ ਮੈਂ ਕੁਝ ਖੂਬੀਆਂ ਦੀ ਗੱਲ ਕਰਦਾ। ਸਭ ਤੋਂ ਪਹਿਲਾਂ ਤਾਂ ਮੈਂ ਮੱਕੀ ਦੀ ਗੱਲ ਕਰਾਂ, ਮੱਕੀ ਤੋਂ ਪਹਿਲਾਂ ਮੱਕੀ ਦੇ ਅਚਾਰ ਦੀ ਗੱਲ ਕਰਾਂ। ਮੱਕੀ ਦਾ ਅਚਾਰ, ਮੱਕੀ ਦੇ ਅਚਾਰ ਦੀ ਨਿੰਦਿਆ ਵੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਜਿਹੜੀ ਚੀਜ਼ ਕੋਈ ਗਿਣਤੀ ਤੋਂ ਜਾਂ ਓਵਰ ਲੱਗਣ ਲੱਗ ਜਾਂਦੀ ਹੈ, ਉਹਦੀਆਂ ਗੁਣ ਤੇ ਕਮੀਆਂ, ਔਗਣ ਸਭ ਕੁਝ ਮੂਹਰੇ ਆਉਣ ਲੱਗ ਗਿਆ। ਮੱਕੀ ਦੇ ਅਚਾਰ ਦੀ ਜਿਹੜੀ ਹੁਣ ਪੁੱਠੇ ਦਿਨ ਸ਼ੁਰੂ ਹੋਣਗੇ ਉਹ ਵੀ ਆਪਾਂ ਤੋਂ ਹੀ ਹੋਣਗੇ। ਹਾਲਾਂਕਿ ਅਚਾਰ ਮਾੜਾ ਨਹੀਂ ਹੈ, ਪਰ ਅਚਾਰ ਨੂੰ ਮਾੜਾ ਆਪਾਂ ਕਰ ਦਿਆਂਗੇ। ਉਹਦਾ ਇੱਕ ਰੀਜਨ ਹੈ, ਕਿਉਂਕਿ ਮੈਂ ਇੱਕ ਗੱਲ ਦੇਖੀ ਆ ਬਾਈ ਜੀ, ਆਪਣੇ 'ਚ ਸਬਰ ਦੀ ਬਹੁਤ ਵੱਡੀ ਘਾਟ ਹੈ। ਸਬਰ ਦੀ ਘਾਟ ਕਿੱਥੇ ਆ ਗਈ? ਜੇ ਨਾਲ ਵਾਲੇ ਦਾ ਝੋਨਾ ਚੱਲ ਪਏ ਤੇ ਆਪਣੇ ਕਿਤੇ ਮੱਕੀ ਖੜੀ ਹੋਵੇ, ਆਪਾਂ ਨੂੰ ਅੱਗ ਲੱਗ ਜਾਂਦੇ ਵੀ ਯਾਰ ਇਹਦਾ ਇਹਦਾ ਬਸ ਵੱਢ ਗਿਆ ਤੇ ਮੈਂ ਤਾਂ ਰਹਿ ਗਿਆ। ਫਿਰ ਉਹ ਕੱਚੀ ਪੱਕੀ ਨਹੀਂ ਦੇਖਦੇ, ਵੱਢ ਕੇ ਦਵਾ ਦੱਬ ਦਿੰਨੇ ਆ। ਤੇ ਉਸ ਤੋਂ ਬਾਅਦ ਕੀ ਆ, ਉਹ ਮੱਕੀ ਦੇ ਮੂਹਰੇ ਜੇ ਕੱਚੀ ਛੱਲੀ ਵੱਢੀ ਗਈ, ਉਹਨੂੰ ਉੱਲੀ ਲੱਗੂਗੀ, ਉਹਦੇ 'ਚ ਨਮੀ ਦੀ ਮਾਤਰਾ ਵਾਧੂ, ਉਹਦਾ ਡਰਾਈ ਮੈਟਰ ਪੂਰਾ ਨਹੀਂ ਹੋਣਾ, ਉਹ 'ਚ ਪ੍ਰੋਟੀਨ ਦੀ ਡੈਫੀਸ਼ੀਐਂਸੀ ਰਹੂਗੀ। ਉਹ ਲੈ ਦੇ ਕੇ ਤੁਹਾਡੇ ਪਸ਼ੂਆਂ ਲਈ ਉਹ ਚੰਗਾ ਹੁੰਦੀ ਹੁੰਦੀ ਮਾੜੀ ਹੋ ਜੂ। ਫਿਰ ਉਹ 'ਚੋਂ ਮੁਸ਼ਕ ਵੀ ਮਾਰੂਗਾ, ਉਹਦੇ ਦੁੱਧ 'ਚੋਂ ਵੀ ਹੋ ਸਕਦਾ ਸਮੈਲ ਆਉਣ ਲੱਗ ਜੇ। ਫਿਰ ਹੋ ਸਕਦਾ ਤੁਹਾਨੂੰ ਅਨਾਜ ਵੀ ਹੋਰ ਦੇਣਾ ਪਵੇ, ਐਕਸਟਰਾ ਫੀਡ ਵੀ ਦੇਣੀ ਪਵੇ। ਫਿਰ ਕੀ ਕਰਾਂਗੇ ਆਪਾਂ? ਕਹਿੰਦੇ ਯਾਰ ਕੋਈ ਫਾਇਦਾ ਤਾਂ ਹੈ ਨਹੀਂ, ਕਿਉਂਕਿ ਜਿਹੜੀ ਕਿਸਾਨ ਹੈ ਜਾਂ ਆਪਾਂ ਹੈ, ਖਾਸ ਕਰ ਆਪਾਂ ਨਿੰਦਣ ਤੇ ਸਲਾਹੁਣ ਲੱਗੇ ਇੱਕ ਸਕਿੰਟ ਹੀ ਲਾਉਣੇ ਆ। ਜੇ ਸਲਾਹੁਣ ਤੇ ਆ ਜਾਈਏ ਤਾਂ ਕਹਿੰਦਾਂਗੇ ਇਹਦੇ ਵਰਗਾ ਕੋਈ ਨਹੀਂ, ਤੇ ਜੇ ਨਿੰਦਣ ਤੇ ਆ ਜਾਈਏ ਇਹਦੇ ਵਰਗਾ ਬੇਕਾਰ ਕੋਈ ਨਹੀਂ। ਇਹ ਆਪਣੀ ਇੱਕ ਹਿਊਮਨ ਮਤਲਬ ਮਾਈਂਡ ਮੈਂਟਲਿਟੀ ਆ, ਹਿਊਮਨ ਨੇਚਰ ਬਣ ਚੁੱਕੀ ਹੈ। ਤਾਂ ਮੱਕੀ ਦਾ ਅਚਾਰ ਜਿਹੜਾ ਪਾਉਣਾ ਬਾਈ ਜੀ, ਉਹ ਚਾਹੇ ਕਿੱਲਾ ਘੱਟ ਬੀਜ ਲਓ, ਕੋਈ ਬੀਜ ਵੇਚਣਾ ਮਕਸਦ ਨਹੀਂ ਹੈ, ਜਿਹੜੇ ਪਰਪਜ਼ ਲਈ ਉਹਨੂੰ ਪਾਇਆ ਉਹ ਜ਼ਿਆਦਾ ਵਧੀਆ ਹੋਣਾ ਜ਼ਰੂਰੀ ਹੈ। ਮੱਕੀ ਦਾ ਅਚਾਰ ਜਿਹੜਾ ਪਾਉਣਾ ਉਹ ਘੱਟੋ ਘੱਟ ਹਾਫ ਮਿਲਕਿੰਗ ਸਟੇਜ ਤੇ ਪਾਉਣਾ। ਜੇ ਮੈਂ ਗੱਲ ਕਰਾਂ, ਜਿਵੇਂ ਆਹ ਛੱਲੀ ਹੈ, ਇਹਨੂੰ ਚੈੱਕ ਕਰੋ ਵੀ ਇਹ ਵਿਚਾਲੋਂ ਤੋੜ ਕੇ ਤੁਹਾਨੂੰ ਆਈਡੀਆ ਆਊ। ਆਹ ਇੱਕ ਲਾਲ ਜਿਹੀ ਲਾਈਨ ਬਣੀ ਦਿੰਦੀ ਆ ਤੁਹਾਨੂੰ ਸਾਰਿਆਂ ਨੂੰ। ਅੱਧਾ ਅੱਧਾ ਦਾਣਾ ਹੋ ਗਿਆ ਨਾ, ਅੱਧਾ ਦੋਧਾ ਕਹਿ ਲਓ, ਹਾਫ ਮਿਲਕਿੰਗ ਸਟੇਜ ਕਹਿ ਲਓ, ਇਹ ਪਰਫੈਕਟ ਸਟੇਜ ਆ ਅਚਾਰ ਪਾਉਣ ਦੀ। ਅਗਰ ਤੁਸੀਂ ਇਦੋਂ ਪਹਿਲਾਂ ਪਾਉਣੇ ਹੋ ਜਾਂ ਇਦੋਂ ਲੇਟ ਪਾਉਣੇ ਹੋ, ਦੋਨੇ ਪੱਖੋਂ ਨੁਕਸਾਨ ਕਰਦੀ ਆ। ਹੁਣ ਮੈਂ ਇੱਕ ਹੋਰ ਦੇਖਿਆ, ਪਤਾ ਨਹੀਂ ਤੁਹਾਡੇ ਥੋੜ੍ਹਾ ਜਿਹਾ ਜ਼ਿਆਦਾ ਮੈਨੂੰ ਟ੍ਰੈਂਡ ਲੱਗਿਆ, ਹਾਲਾਂਕਿ ਮੈਂ ਉਹ ਫਿਰੋਜ਼ਪੁਰ ਤੋਂ ਲੈ ਕੇ ਮਖੂ ਜੀਰੇ ਤੋਂ ਲੈ ਕੇ ਇੱਧਰ ਮਾਨਸਾ ਬਰਨਾਲਾ ਤੱਕ ਸਾਰੇ ਜ਼ਿਲ੍ਹੇ ਮੈਂ ਹੀ ਦੇਖਦਾ, ਕਿਤੇ ਨਹੀਂ ਮੈਨੂੰ ਇਹ ਗੱਲ ਮਿਲੀ ਜਿਹੜੀ ਤੁਹਾਡੇ ਪਿੰਡ ਮਿਲੀ ਵੀ ਪਝੱਤਰ ਦਿਨਾਂ 'ਚ ਮੱਕੀ ਅਸੀਂ ਤਾਂ ਅਚਾਰ ਪਾਉਣਾ ਹੈ। ਫਿਰ ਲਾਓ ਨਾ ਬਾਈ ਜੀ, ਜੇ ਤੁਸੀਂ ਦਿਨਾਂ ਦੇ ਵੱਧ ਕੇ ਲਾਓ ਨਾ।
ਪਝੱਤਰ ਦਿਨ ਕੁਛ ਨਹੀਂ, ਅੱਸੀ ਦਿਨ ਕੁਛ ਨਹੀਂ, ਨੱਬੇ ਦਿਨ ਕੁਛ ਨਹੀਂ। ਮੱਕੀ ਦਾ ਅਚਾਰ ਪਾਉਣਾ ਮੱਕੀ ਦੀ ਪ੍ਰੋਪਰ ਸਟੇਜ ਤੇ। ਔਰ ਮੱਕੀ ਦੀ ਸਪੀਡ ਅਪ ਬਹੁਤ ਹੁੰਦੀ ਹੈ, ਕਾਹਲੀ ਨਾ ਕਰਿਆ ਕਰੋ। ਹਲੇ ਝੋਨਾ ਜਿਹੜਾ ਦਸ ਦਿਨਾਂ ਨੂੰ ਲਾਊ ਉਹਦੇ ਗੱਟਾ ਵੱਧ ਨਿਕਲੂ, ਘੱਟ ਨਹੀਂ ਨਿਕਲਦਾ। ਜਿਹੜਾ ਉਦੋਂ ਦੋ ਦਿਨ ਬਾਅਦ ਲਾਊ ਉਹਦੇ ਹੋ ਸਕਦਾ ਗੱਟਾ ਹੋਰ ਵੱਧ ਜੇ, ਘਟਦਾ ਨਹੀਂ ਆ, ਕਿਉਂਕਿ ਇਹੋ ਜਿਹੀਆਂ ਵੈਰਾਈਟੀਆਂ ਆਪਣੇ ਕੋਲੇ ਆ ਚੁੱਕੀਆਂ। ਮਤਲਬ ਜਿਵੇਂ ਆਪਣੀ ਆਦਤ ਹੈ ਵੀ ਕੁੱਛੜ ਵਾਲੇ ਨੂੰ ਸਿੱਟ ਕੇ ਤੇ ਢਿੱਡ ਵਾਲੇ ਬਾਰੇ ਸੋਚਣ ਲੱਗ ਜਾਂਦੇ, ਉਹ ਢਿੱਡ ਵਾਲਾ ਪਤਾ ਨਹੀਂ ਕਿਹੋ ਜਿਹਾ ਨਿਕਲੂ, ਡੁੱਡਾ ਹੋਊ, ਲੰਗਾ ਹੋਊ, ਪੋਲ ਕੇ ਵਾਲਾ ਹੋਊ, ਤੇ ਕਈ ਵਾਰੀ ਕੁੱਛੜ ਵਾਲਾ ਸਿੱਟ ਕੇ ਉਹਦੇ ਵੀ ਸੱਟ ਮਾਰ ਲੈਂਦੇ। ਆਪਣੀ ਇਹ ਆਦਤ ਬਣੀ ਹੋਈ ਆ, ਇਹਨੂੰ ਥੋੜ੍ਹਾ ਜਿਹਾ ਬਦਲਣਾ ਪਊਗਾ। ਮੱਕੀ ਨੂੰ ਪ੍ਰੋਪਰ ਸਟੇਜ ਤੇ ਹੀ ਅਚਾਰ ਪਾਉਣਾ। ਜੇ ਮੱਕੀ ਦਾ ਅਚਾਰ ਪ੍ਰੋਪਰ ਸਟੇਜ ਤੇ ਪੈ ਗਿਆ ਤਾਂ ਤੁਹਾਡਾ ਮੱਕੀ ਦਾ ਅਚਾਰ ਹੈ ਜਿਹੜਾ ਉਹ ਪਰਫੈਕਟ ਹੋਊਗਾ। ਕਿਉਂਕਿ ਦੇਖੋ ਮੈਂ ਜੇ ਇਹਦੀ ਸਪੀਡ ਦੀ ਗੱਲ ਕਰਾਂ ਤਾਂ ਤੁਹਾਡੇ ਸਾਹਮਣੇ ਫਸਲ ਖੜੀ ਆ, ਅੱਜ ਇਹ ਬਿਆਸੀ ਤਿਰਾਸੀ ਪਚਾਸੀ ਦਿਨ ਦੀ ਹੋ ਸਕਦਾ, ਕਿੰਨੇ ਬਾਈ ਖੜਾ ਇੱਥੇ ਸਤਾਸੀ ਦੀ ਹੋਊਗੀ। ਤੁਸੀਂ ਇੱਕ ਗੱਲ ਦੇਖੋ ਵੀ ਤੁਸੀਂ ਇੰਨੀਆਂ ਇੰਨੀਆਂ ਫਸਲਾਂ ਬੀਜਦੇ ਹੋ, ਇੰਨੀ ਖੇਤੀ ਕਰਦੇ ਹੋ, ਕੋਈ ਇਹੋ ਜਿਹੀ ਫਸਲ ਨਹੀਂ ਹੋਣੀ ਜਿਹੜੀ ਅੱਸੀ ਦਿਨ ਦੇ ਵਿੱਚ ਵਿੱਚ ਕੱਦ ਵੀ ਗਿਆਰਾਂ ਬਾਰਾਂ ਫੁੱਟ ਕਰ ਜੇ ਤੇ ਅਨਾਜ ਵੀ ਪੈਂਤੀ ਚਾਲੀ ਕੁਆਂਟਲ ਲਿਆ। ਕੋਈ ਨਹੀਂ ਇਹੋ ਜਿਹੀ ਫਸਲ ਜਿੰਨੀਆਂ ਪੈਂਤੀ ਚਾਲੀ ਕੁਆਂਟਲ ਲਿਆਉਂਦੀਆਂ ਸਾਰੀਆਂ ਦਿਨ ਬਹੁਤ ਲੈ ਜਾਂਦੀਆਂ। ਠੀਕ ਹੈ, ਮੂੰਗੀ ਆ ਸਭ ਤੋਂ ਛੋਟੀ ਫਸਲ, ਬਹੱਤਰ ਪਝੱਤਰ ਦਿਨ ਦੀ ਆ ਉਹ ਵੀ, ਉਹਦੀ ਕੀ ਹੈ ਕਪੈਸਿਟੀ? ਚਾਰ ਕੁਆਂਟਲ ਅਨਾਜ ਤੇ ਵੱਧ ਤੋਂ ਵੱਧ ਅੱਠ ਸੱਤ ਕੁਆਂਟਲ ਨੀਰਾ। ਇਹਦੀ ਕਪੈਸਿਟੀ ਕੀ ਆ? ਦੋ ਸੌ ਕੁਆਂਟਲ ਨੀਰਾ ਤੇ ਤੀਹ ਚਾਲੀ ਕੁਆਂਟਲ ਅਨਾਜ। ਬਹੁਤ ਜਲਦੀ ਗਰੋ ਕਰਨ ਵਾਲੀ ਫਸਲ ਹੈ, ਸਿਰਫ ਇੱਕ ਤੇ ਦੋ ਦਿਨ ਹੀ ਐਂਡ ਹੁੰਦੇ ਆ। ਫਰਕ ਤੁਸੀਂ ਕਿੰਨਾ ਕੁ ਪਾ ਜਾਣਾ, ਦੋ ਜਾਂ ਤਿੰਨ ਦਿਨ ਦਾ, ਤਿੰਨ ਦਿਨਾਂ 'ਚ ਰੈਡੀ ਹੋ ਜਾਂਦੀ। ਛੱਲੀ ਇਹਨੇ ਸੱਠ ਦਿਨ ਤੇ ਚੱਕੀ ਆ, ਬਿਆਸੀ ਤਿਰਾਸੀ ਦਿਨ ਤੇ ਦਾਣਾ ਕੰਪਲੀਟ ਆ, ਯਾਨੀ ਕਿ ਵੀਹ ਦਿਨਾਂ ਦੇ ਵਿੱਚ ਵਿੱਚ ਜਿਹੜੀ ਆਪਣਾ ਅਨਾਜ ਤਿਆਰ ਕਰ ਦਿੰਦੀ ਆ। ਉਹਦੇ ਨਾਲ ਦੋ ਕੁ ਦਿਨ ਧੱਕਾ ਨਾ ਕਰੇ, ਸਿਰਫ ਦੋ ਜਾਂ ਤਿੰਨ ਦਿਨ ਦਾ ਸਬਰ। ਹੁਣ ਬਾਈ ਕੋਲ ਉੱਦੇ ਆਏ ਸੀਗੇ ਅਸੀਂ, ਮੈਂ ਵੀਰ ਬਣ ਕੇ ਤਿੰਨ ਦਿਨ ਹੋਰ ਖੜ ਜਾ, ਤਾਂ ਅੱਜ ਵੱਢੂਗਾ ਤੇ ਅੱਜ ਦੀ ਪਰਫੈਕਟ ਸਟੇਜ ਹੈ। ਆਹ ਗੋਲਾ ਜਿਹਾ ਬਣ ਚੁੱਕਾ ਲਾਲ ਜਿਹਾ, ਇਹ ਦੇਖ ਲੈ। ਤਾਂ ਹੁਣ ਮੈਂ ਦੂਜੀ ਜਿਹੜੀ ਜੇ ਮੈਂ ਬੀ ਦੀ ਗੱਲ ਕਰੇ ਤਾਂ ਸੀਗੀ ਅਚਾਰ ਦੀ ਗੱਲ, ਤਾਂ ਬੀ ਆਪਣਾ ਬਾਈ ਜੀ ਡਰੈਗਨ ਬਾਰਾਂ ਸੰਤਾਲੀ ਲੱਗਿਆ। ਗਰਮੀ ਜ਼ਿਆਦਾ ਹੈ, ਪਸੀਨਾ ਵੀ ਆ ਰਿਹਾ ਸਾਰਿਆਂ ਨੂੰ, ਆਪਾਂ ਟਾਈਮ ਨਹੀਂ ਵੱਧ ਲੈਂਦੇ।
ਇਧਰਲੇ ਪਾਸੇ ਆ ਜਾਓ ਜੀ, ਸਾਹਮਣੇ ਆ ਜਾਓ।
ਇਹਦੀਆਂ ਦੋ ਤਿੰਨ ਖੂਬੀਆਂ ਨੇ, ਖੂਬੀਆਂ ਤੁਹਾਡੇ ਸਾਹਮਣੇ, ਆਪਾਂ ਵਿੱਚ ਵੀ ਜਾ ਕੇ ਦੇਖਾਂਗੇ।
ਆ ਜਾਓ, ਆ ਜਾਓ, ਇੱਧਰ ਸਾਹਮਣੇ ਆ ਜਾਓ ਤੁਸੀਂ।
ਦੇਖੋ ਇੱਕ ਤਾਂ ਇਹਦਾ ਜਿਹੜਾ ਵਿਗਰ ਬਹੁਤ ਫਾਸਟ ਹੈ, ਮਤਲਬ ਗਰੋ ਬਹੁਤ ਜਲਦੀ ਕਰਦੀ ਹੈ। ਵਿਗਰ ਹੁੰਦਾ ਜਿਵੇਂ ਆਪਾਂ ਕਈ ਵਾਰੀ ਆਪਾਂ ਬੱਚਿਆਂ 'ਚ ਵੀ ਦੇਣੇ ਆ, ਇੱਕ ਦਾ ਬੱਚਾ ਬਾਰਾਂ ਤੇਰਾਂ ਸਾਲ ਦਾ ਪੰਜ ਸਾਢੇ ਪੰਜ ਫੁੱਟ ਕੱਦ ਖਿੱਚ ਜਾਂਦਾ, ਇੱਕ ਉੱਨੀ ਵੀਹ ਸਾਲ 'ਚ ਜਾ ਕੇ ਖਿੱਚਦਾ ਪੰਜ ਸਾਢੇ ਪੰਜ ਫੁੱਟ ਕੱਦ। ਤਾਂ ਜਿਹੜੀ ਇਹ ਡਰੈਗਨ ਬਾਰਾਂ ਸੰਤਾਲੀ ਇਹਦਾ ਵਿਗਰ ਬਹੁਤ ਫਾਸਟ ਹੈ ਜੀ, ਮਤਲਬ ਗਰੋ ਸਪੀਡ ਨਾਲ ਬਹੁਤ ਵੱਧਦੀ ਹੈ। ਦੂਜਾ ਜਿਹੜਾ ਇਹਦਾ ਛੱਲੀ ਦਾ ਸਾਈਜ਼ ਹੈ, ਛੱਲੀ ਦਾ ਆਕਾਰ ਆ, ਤੁਹਾਡੇ ਸਾਹਮਣੇ ਹੀ, ਆਪਾਂ ਵਿੱਚ ਵੀ ਚੱਲਾਂਗੇ। ਮਤਲਬ ਆਹ ਕੋਈ ਛੱਲੀ ਮੇਰੇ ਹੱਥ 'ਚੋਂ ਫੜ ਕੇ ਲੈ ਜਾਓ, ਮਿਨੀਮਮ ਇਹ ਪੰਜ ਸੌ ਗ੍ਰਾਮ ਦੀ ਛੱਲੀ ਹੈਗੀ ਆ। ਤੀਹ ਹਜ਼ਾਰ ਡਾਂਡਾ ਹੁੰਦਾ, ਅਨਾਜ ਦਾ ਵਜਨ ਬਹੁਤ ਹੈ ਇਹਦੇ 'ਚ।
ਉਸ ਤੋਂ ਵੱਡੀ ਗੱਲ, ਜਿਵੇਂ ਆਪਣੇ ਹਾਲਾਤ ਐਤਕੀ ਗੰਭੀਰ ਸੀਗੇ, ਮਤਲਬ ਗਰਮੀ ਜ਼ਿਆਦਾ ਰਹੀ ਹੈ, ਤਾਂ ਗਰਮੀ ਵੈਸੇ ਮੈਂ ਜੇ ਕਹਾਂ ਵੀ ਕੋਈ ਚਾਲੀ ਡਿਗਰੀ ਤੋਂ ਵੱਧ ਮੱਕੀਆਂ ਬਹੁਤ ਘੱਟ ਸਹਿੰਦੀਆਂ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਪਰ ਇਸ ਮੱਕੀ ਨੇ ਫੇਰ ਵੀ ਆਪਾਂ ਸਾਰਾ ਦੇਖਾਂਗੇ ਕੱਲੀ ਕੱਲੀ ਛੱਲੀ, ਤੁਸੀਂ ਵੀ ਛਿੱਲਿਓ, ਅਸੀਂ ਵੀ ਛਿੱਲ ਕੇ ਰੱਖੇ ਹੋਏ ਆ ਲਾਈਨ ਵਾਰ, ਤਾਂ ਦਾਣਾ ਬਹੁਤ ਵਧੀਆ ਪਿਆ ਤੇ ਇਹੀ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ। ਤਾਂ ਇਹ ਆਪਣੀ ਬਾਰਾਂ ਸੰਤਾਲੀ ਜਿਹੜੀ ਡਰੈਗਨ ਮੱਕੀ ਆ ਬਾਈ ਜੀ, ਜਿਹਦੇ ਬਾਰੇ ਆਪਾਂ ਵਿਚਾਰ ਚਰਚਾ ਕਰੀ ਹੈ। ਇੱਕ ਮੈਂ ਥੋੜ੍ਹਾ ਜਿਹਾ ਹੋਰ ਦੱਸ ਜਾਂ ਜਾਂਦਾ ਜਾਂਦਾ ਵੀ ਮੱਕੀ ਨੂੰ ਜਿਹੜਾ ਸੰਭਾਈ ਆ ਉਹਦੀ ਤਿੰਨ ਟਾਈਮ ਤੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਇੱਕ ਉਹਨੂੰ ਜਨਮ ਲੈਣ ਸਮੇਂ, ਜੰਮਣ ਸਮੇਂ, ਕਿਉਂਕਿ ਉਦੋਂ ਟੈਂਪਰੇਚਰ ਉਦੋਂ ਵੀ ਬਹੁਤ ਹਾਈ ਹੁੰਦਾ, ਇੱਕ ਬਾਣ ਸੁੱਕੇ ਹੁੰਦਾ, ਭੁੱਬਲ ਬਣੀ ਪਈ ਹੁੰਦੀ ਹੈ, ਤੇ ਆਪਾਂ ਭੁੱਬਲ 'ਚ ਦਾਣੇ ਧਰ ਕੇ ਜੇ ਲਗਾਤਾਰ ਛੇਤੀ ਪਾਣੀ ਨਾ ਦੇਈਏ ਟਾਈਮ ਸਿਰ, ਤਾਂ ਕਿਉਂਕਿ ਤੁਹਾਨੂੰ ਪਤਾ ਮੱਕੀ ਦਾ ਦਾਣਾ ਭੁੱਬਲ 'ਚ ਜਾ ਕੇ ਖਿੱਲ ਵੀ ਬਣ ਜਾਂਦਾ ਹੁੰਦਾ, ਤਾਂ ਉਸ ਟਾਈਮ 'ਤੇ ਪਾਣੀ ਦੀ ਬਹੁਤ ਜ਼ਰੂਰਤ ਆ। ਦੂਜਾ ਇਹਨੂੰ ਨੀ ਸਾਈਜ਼, ਯਾਨੀ ਕਿ ਕੂਹਣੀ ਸਾਈਜ਼ 'ਤੇ ਇੱਥੇ ਦਾ ਬਿੱਗਰ ਇਹਨੇ ਗਰੋ ਕਰਨਾ ਹੁੰਦਾ ਆਪਦੇ ਆਪ ਨੂੰ, ਇੱਥੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਤੀਜੀ ਜਿਹੜੀ ਮੇਨ ਇਹਦੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਵੈਸੇ ਉਹ ਹਰ ਫਸਲ ਨੂੰ ਹੁੰਦੀ ਹੈ, ਜਿਹੜੀ ਪੈਨੀਕਲ ਸਟੇਜ ਕਹੀਏ ਆਪਾਂ, ਜਾਂ ਕਹੀਏ ਜਿੱਥੇ ਕ੍ਰੋਸਿੰਗ ਹੁੰਦੀ ਹੈ, ਜਾਂ ਜਿਵੇਂ ਹੁਣ ਆਪਣਾ ਜਿਵੇਂ ਜਿੰਨੀ ਵੀ ਬਾਈ ਜੀ ਆਪਾਂ ਜਿੰਨੀ ਧਰਤੀ ਸਾਜੀ ਆ ਵਾਹਿਗੁਰੂ ਨੇ, ਆਪਾਂ ਇਨਸਾਨ ਆ, ਜਾਨਵਰ ਆ, ਪਸ਼ੂ ਆ, ਪੰਛੀ ਆ, ਆ ਪੌਦੇ ਆ, ਆ ਤੁਹਾਡੀ ਮੱਕੀ ਆ, ਤੁਹਾਡਾ ਨਰਮਾ, ਤੁਹਾਡਾ ਝੋਨਾ, ਹਰ ਚੀਜ਼ ਦੋ ਦੇ ਸਮੇਲ ਤੋਂ ਆਇਆ, ਨਰ ਤੇ ਮਾਦਾ। ਇਹਦੇ ਵਿੱਚ ਵੀ ਉਹੀ ਪ੍ਰਕਿਰਿਆ ਹੈਗੀ, ਜਦੋਂ ਇਹ ਬਾਹੂ ਕੱਢਦੀ ਹੈ, ਉਹ ਇਹਦਾ ਨਰ ਭਾਗ ਆ ਉੱਪਰਲਾ, ਉਹਦੇ ਫੂਸੜੇ ਜੇ ਉਹਨਾਂ ਤੇ ਇੱਕ ਪਾਊਡਰ ਜਿਹਾ ਲੱਗਿਆ ਹੁੰਦਾ, ਜਿਹੜੇ ਆ ਬਾਲ ਜੇ ਕੱਢਦੀ ਹੈ, ਇਹਦੇ ਵਾਲ ਐ ਸਿੱਧੇ ਖੜੇ ਹੁੰਦੇ ਆ, ਆਹ ਰੰਗ ਦੇ ਹੁੰਦੇ ਆ, ਤਾਂ ਜਿੰਨੇ ਫੂਸੜੇ ਜੇ ਇਹਦੇ ਵਾਲਾਂ ਜਿਹਾਂ ਤੇ ਲੱਗਣਗੇ ਉਨੇ ਹੀ ਦਾਣੇ ਬਣਨਗੇ। ਤੁਹਾਡੇ ਜੇ ਉਸ ਟਾਈਮ ਤੇ ਸੋਕਾ ਲੱਗ ਗਿਆ ਤਾਂ ਤੁਹਾਡੇ ਪ੍ਰੋਬਲਮ ਆਊ, ਤਾਂ ਉਹ ਟਾਈਮ ਤੇ ਪਾਣੀ ਬਹੁਤ ਜ਼ਰੂਰਤ ਹੈ। ਉਹੀ ਝੋਨੇ ਦੀ ਸਟੇਜ ਹੈ, ਜਦੋਂ ਝੋਨਾ ਨਿਸਰਦਾ ਤੇ ਬਾਹਰ ਆਪਦੀ ਬੱਲੀ ਕੱਢਦਾ, ਉਦੋਂ ਉਹਦੇ ਚਿੱਟਾ ਜਿਹਾ ਬੂਰ ਹੁੰਦਾ, ਉਹ ਝੋਨੇ ਦੀ ਬਹੁਤ ਵਧੀਆ ਸਟੇਜ ਆ। ਉਦੋਂ ਵੈਸੇ ਪੰਜਾਬ 'ਚ ਸਮੱਸਿਆ ਨਹੀਂ ਆਉਂਦੀ, ਪੰਜਾਬ 'ਚ ਪਾਣੀ ਬਹੁਤ ਆ, ਬਹੁਤ ਸਟੇਟਾਂ 'ਚ ਆਉਂਦੀ ਆ। ਉਸ ਟਾਈਮ 'ਤੇ ਅਗਰ ਸੋਕਾ ਲੱਗਦਾ ਝੋਨੇ ਨੂੰ ਤਾਂ ਉਹਦਾ ਵੀ ਝਾੜ ਘਟੂਗਾ। ਇਹੀ ਕਣਕ ਦੀ ਹੈ, ਜਦੋਂ ਕਣਕ ਨਿਸਰਦੀ, ਮਤਲਬ ਜਿੰਨੀਆਂ ਫਸਲਾਂ ਜਦੋਂ ਉਹ ਕ੍ਰੋਸਿੰਗ ਸਟੇਜ 'ਤੇ ਹੁੰਦੀਆਂ, ਅਗਰ ਤੁਸੀਂ ਉਸ ਟਾਈਮ 'ਤੇ ਪਾਣੀ ਦੀ ਮਤਲਬ ਉਹਨੂੰ ਟਾਈਮ ਪ੍ਰੋਪਰ ਨਹੀਂ ਦੇ ਪਾਉਂਦੇ ਤਾਂ ਤੁਹਾਡੀ ਫਸਲ ਦਾ ਜਿਹੜਾ ਨੁਕਸਾਨ ਹੋਊ। ਹੁਣ ਕੋਈ ਤੁਹਾਡਾ ਸਵਾਲ ਹੋਵੇ ਮੱਕੀ ਬਾਰੇ।